ਵੀਡੀਓ ਸਾਹਮਣੇ ਆਈ ਹੈ।
ਜਗਦੀਸ਼ ਟਾਈਟਲਰ ਦਾ ਜਿਹੜੀ ਆਈ ਹੈ ਕਿ ਬਹੁਤ ਜਿਹੜੇ 84 ਦੇ ਰਾਇਟਸ ਨੇ, ਅਸੀਂ ਭਾਵੇਂ ਛੋਟੇ ਸੀ ਉਸ ਟਾਈਮ, ਉਹ ਬੜੀ ਮੰਦਭਾਗੀ ਘਟਨਾ ਹੋਈ ਆ। ਇਹੋ ਜਿਹੀ ਕਦੀ ਗੱਲਾਂ ਨਹੀਂ ਹੋਣੀ ਚਾਹੀਦਾ। ਇੱਕ ਜਿਹੜਾ ਡੈਮੋਕ੍ਰੈਟਿਕ ਤੇ ਸੈਕੂਲਰ ਕੰਟਰੀ ਹੋਣੀ ਚਾਹੀਦੀ, ਉਹਦੇ 'ਚ ਇਹੋ ਜਿਹੀ ਚੀਜ਼ ਦਾ ਕੋਈ ਥਾਂ ਨਹੀਂ। ਨਾਲ ਦੀ ਨਾਲ ਹੀ ਅੱਜ ਜੋ ਅਖਬਾਰ 'ਚ ਪੜ੍ਹਿਆ ਕਿ ਜਗਦੀਸ਼ ਟਾਈਟਲਰ ਨੇ ਕਿਹਾ ਕਿ ਮੈਂ ਇਹਦੇ ਸ਼ੁਰੂ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਵਾਲੀ, ਇਹਦੇ ਤੇ 100 ਕਰੋੜ ਦਾ ਹਰਜਾਨੇ ਦਾ ਦਾਅਵਾ ਕਰਾਂਗਾ। ਅੱਜ ਅਖਬਾਰ 'ਚ ਆਇਆ, ਤੁਸੀਂ ਵੀ ਵੇਖਿਆ ਹੋਣਾ। ਉਹਦੇ ਮੁਤਾਬਕ ਉਹਨੇ ਕਿਹਾ ਕਿ ਮੇਰੀ ਪਹਿਲੀ ਗੱਲ ਤੇ ਮੇਰੀ ਫੋਟੋ ਹੀ ਨਹੀਂ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ। ਇਹ ਸੀਡੀ ਜਿਹੜੀ ਆ ਇਹਨੂੰ ਦੇਖਣਾ ਚਾਹੀਦਾ ਕਿ ਓਰੀਜਨਲ ਆ, ਕੋਈ ਹੋਰ ਆ, ਫੈਬਰੀਕੇਟਡ ਕੀ ਆ। ਅਗਰ ਇਹ ਓਰੀਜਨਲ ਆ ਜਾਂ ਜਗਦੀਸ਼ ਟਾਈਟਲਰ ਉਹਦੇ 'ਚ ਹੈਗਾ, ਤੇ ਕਾਂਗਰਸ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਖੜੇ ਹੋ ਕੇ ਆਪ ਡਿਮਾਂਡ ਕਰਾਂਗੇ। ਅਸੀਂ ਆਪ ਜਿੱਥੇ ਸਾਨੂੰ ਧਰਨਾ ਦੇਣਾ ਪਿਆ ਕਿ ਇਹਨੂੰ ਜਿਹੜੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ। ਇਹ ਤੁਹਾਡੇ ਨਾਲ, ਪੰਜਾਬ ਦੇ ਨਾਲ ਹੀ ਖੜੇ ਹਾਂ, ਇਨਸਾਨੀਅਤ ਦੇ ਨਾਲ ਖੜੇ ਹਾਂ। ਜਿਹਦੀ ਮਾੜੀ ਜਿਹੀ ਵੀ ਗੈਰਤ ਆ, ਉਹ ਕਦੀ ਇਹੋ ਜਿਹਾ ਕੰਮ ਨਹੀਂ ਕਰ ਸਕਦਾ।
ਸੁਖਬੀਰ ਬਾਦਲ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਖਿਲਾਫ ਆਪਾਂ ਧਰਨੇ ਦੇਣ ਜਾ ਰਹੇ ਹਾਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਧਰਨਿਆਂ ਤੋਂ ਕੋਈ ਨਹੀਂ ਰੋਕ ਸਕਦਾ। ਔਰ ਜੋ ਪੰਜਾਬ ਦੇ ਅੱਜ ਹਾਲਾਤ ਨੇ ਕਿ ਲੋਕਾਂ ਨੂੰ ਗੁੰਡਾਗਰਦੀ ਤੋਂ ਰਾਹਤ ਮਿਲੀ ਹੈ, ਜਿਹੜੇ ਮੈਂ ਕਹੂੰਗਾ ਕਿ ਗੈਂਗਸਟਰ ਜਿਹੜੇ ਸੀਗੇ, ਜਿਹੜੇ ਇਹਨਾਂ ਦੇ ਪੈਦਾ ਕੀਤੇ ਹੋਏ ਸੀਗੇ, ਉਹਨਾਂ ਨੂੰ ਪੰਜਾਬ ਦੇ ਜਿਹੜੇ ਲੋਕ ਨੇ ਸ਼ਾਂਤੀ ਪਸੰਦ, ਉਹਨਾਂ ਨੂੰ ਵੀ ਰਾਹਤ ਮਿਲੀ ਆ। ਜਿਹੜੇ ਗਗਨੇਜਾ ਜਾਂ ਹੋਰ ਕੋਈ ਜਿਹੜੀਆਂ RSS ਵਾਲਿਆਂ ਦੀ ਕਿਲਿੰਗਸ ਹੋਈਆਂ ਸੀ, ਉਹਨਾਂ ਨੂੰ ਫੜ ਕੇ ਅੰਦਰ ਦੇਣਾ, ਇਹ ਪੰਜਾਬ ਸਰਕਾਰ ਦੀ ਬਹੁਤ ਵੱਡੀ ਕਾਮਯਾਬੀ ਆ, ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਤੇ ਇਹਨਾਂ ਦੇ ਆਪਣੇ ਅਲਾਇੰਸ ਪਾਰਟੀ ਦੇ ਜਿਹੜੇ ਲੀਡਰਾਂ ਨੂੰ ਮਾਰ ਦਿੱਤਾ ਗਿਆ ਤੇ ਇਹਨਾਂ ਪੰਜਾਬ 'ਚ ਦਹਿਸ਼ਤ ਫੈਲਾਉਣ ਲਈ ਉਹਨਾਂ ਨੂੰ, ਬਦਮਾਸ਼ਾਂ ਨੂੰ ਇਹਨਾਂ ਨੇ ਅਰੈਸਟ ਨਹੀਂ ਕੀਤਾ। ਸਾਡੀ ਸਰਕਾਰ ਨੇ ਆਉਂਦਿਆਂ ਸਭ ਤੋਂ ਪਹਿਲਾਂ ਉਹ ਗੁੰਡੇ ਅੰਦਰ ਦਿੱਤੇ। ਉਹਦੇ ਬਾਅਦ ਜਿਹੜਾ ਹੁਣੇ ਹੀ ਵਿੱਕੀ ਗੌਂਡਰ ਨੂੰ ਫੜਨਾ, ਉਹਦੇ ਨਾਲ ਜਿਹੜੇ ਹੋਰ ਬੰਦਿਆਂ ਦਾ ਮੁਕਾਬਲਾ ਹੋਇਆ ਉਹਨਾਂ ਨੂੰ ਕਰਨਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦੇ ਆਪਣੇ ਹਲਕੇ 'ਚ ਸਰਾਵਾਂ ਬੋਦਲਾਂ ਦਾ ਉਹ ਰਹਿਣ ਵਾਲਾ ਹੋਏ ਤੇ ਇਹਨਾਂ ਨੇ, ਮੈਂ ਕਹੂੰਗਾ ਕਿ ਨਾਭਾ ਜੇਲ੍ਹ ਜਿਹੜੀ ਤੁੜਵਾਈ, ਉਹ ਉਸ ਵੇਲੇ ਇਹਨਾਂ ਦੀ ਸਰਕਾਰ ਦਾ ਤੇ ਇਹਨਾਂ ਅਕਾਲੀ ਦਲ ਵਾਲਿਆਂ ਦਾ ਵਿੱਚ ਪੂਰਾ ਹੱਥ ਸੀਗਾ। ਤੇ ਸਭ ਤੋਂ ਵੱਡੀ ਬਦਕਿਸਮਤੀ ਇਹ ਆ ਕਿ ਗੁੰਡਿਆਂ ਦੇ ਭੋਗ ਤੇ ਜਾ ਕੇ ਸ਼ਰਧਾਂਜਲੀਆਂ ਭੇਂਟ ਕਰਨੀਆਂ, ਉਹ ਇਹਨਾਂ ਦਾ ਕੰਮ ਹੈ। ਪ੍ਰਕਾਸ਼ ਸਿੰਘ ਬਾਦਲ ਇਹਨਾਂ ਦੇ ਹੋ ਸਕਦੇ ਨੇ।
ਨਸ਼ਿਆਂ ਦੇ ਵਿੱਚ ਦਿਓਲ ਵਰਗੇ ਸਟੇਟਮੈਂਟ ਦੇਣ ਕਿ ਫਾਈਨਾਂਸ ਮਿਨਿਸਟਰ ਦਾ, ਉਸ ਵੇਲੇ ਦੇ ਫਾਈਨਾਂਸ ਮਿਨਿਸਟਰ ਦਾ ਜਿਹੜਾ OSD ਆ, ਉਹਨੇ ਸਾਨੂੰ ਇਸ ਕੰਮ 'ਚ ਧਕੇਲਿਆ। ਪੰਜਾਬ ਦੇ ਲੋਕ ਚੀਕਾਂ ਮਾਰਨ ਕਿ ਪੰਜਾਬ ਦੀ ਜਵਾਨੀ ਬਰਬਾਦ ਕਰਨ ਵਾਲਾ ਬਿਕਰਮ ਮਜੀਠੀਆ। ਸਰਦਾਰ ਸੁਖਬੀਰ ਸਿੰਘ ਜੀ, ਜੇ ਧਰਨੇ ਲਾਉਣੇ ਨੇ ਧਰਨਾ ਲਾਓ ਬਿਕਰਮ ਮਜੀਠੀਆ ਦੇ ਘਰ ਦੇ ਬਾਹਰ, ਜਿਹਨੇ ਪੰਜਾਬ ਦੀ ਜਵਾਨੀ ਖਾ ਲਈ। ਧਰਨਾ ਲਾਓ ਪਰਮਿੰਦਰ ਢੀਂਡਸੇ ਦੇ ਘਰ ਦੇ ਬਾਹਰ, ਜਿਹਨੇ ਮੁੰਡੇ ਪੈਦਾ ਕੀਤੇ, ਗੈਂਗਸਟਰ ਬਣਾਏ। ਧਰਨਾ ਲਾਉਣਾ ਤੇ ਜਿਹੜੀ ਪੰਜਾਬ ਦੀ ਕਿਸਾਨੀ ਬਰਬਾਦ ਤੁਹਾਡੇ ਟਾਈਮ 'ਚ ਹੋਈ ਆ, ਆਓ ਜਾ ਕੇ ਜਿਹੜਾ 31,000 ਕਰੋੜ ਰੁਪਇਆ ਤੁਸੀਂ ਪੰਜਾਬ ਦੇ ਸਿਰ ਤੇ ਵਾਧੂ ਪਾਇਆ, ਜਿਹੜਾ ਨਹੀਂ ਸੀ ਪੈਣਾ ਚਾਹੀਦਾ, ਧਰਨਾ ਲਾਈਏ ਇਕੱਠੇ ਹੋ ਕੇ। ਤੁਸੀਂ ਸਾਨੂੰ ਲੀਡ ਕਰੋ, ਅਸੀਂ ਤੁਹਾਡੇ ਸਾਰੇ ਪਿੱਛੇ ਚੱਲ ਕੇ ਉਹਦੇ ਮੋਦੀ ਦੀ ਕੋਠੀ ਦੇ ਬਾਹਰ ਧਰਨਾ ਲਾਈਏ ਕਿ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਲਈ ਸਾਨੂੰ ਆਹ ਆਹ ਚੀਜ਼ਾਂ ਚਾਹੀਦੀਆਂ ਨੇ। ਜੇ ਕੈਪਟਨ ਅਮਰਿੰਦਰ ਸਿੰਘ ਹੋਣੀ ਕਰਜ਼ਾ ਮਾਫ ਕਰਦੇ ਨੇ, ਇਹ ਰੌਲਾ ਪਾਉਂਦੇ ਕਰਜ਼ਾ ਮਾਫ, ਤੁਸੀਂ ਤੇ ਪੰਜਾਬ ਕਰਜ਼ੇ 'ਚ ਡੋਬ ਦਿੱਤਾ। ਤੇ ਜੇ ਕੈਪਟਨ ਸਾਹਿਬ ਥੋੜਾ ਬਹੁਤ ਲੋਕਾਂ ਦੇ ਸਿਰਾਂ ਤੋਂ ਬੋਝ ਲਾਹੁਣਾ ਚਾਹੁੰਦੇ ਆ ਤੇ ਉਹਨੂੰ ਵੀ ਇਹ ਗਲਤ ਤਰੀਕੇ ਨਾਲ। ਇਸ ਕਰਕੇ ਪੰਜਾਬ ਦੇ ਲੋਕ ਸੁਖਬੀਰ ਬਾਦਲ ਦੇ ਧਰਨਿਆਂ ਦਾ ਉਹਨਾਂ ਤੇ ਕੋਈ ਅਸਰ ਨਹੀਂ। ਤੁਸੀਂ ਕੱਲ ਦੇਖੋਗੇ ਇਹਦੇ ਧਰਨੇ ਬੜੀ ਬੁਰੀ ਤਰ੍ਹਾਂ ਫੇਲ ਹੋਣਗੇ। ਇਹ ਧਰਨੇ ਸਿਰਫ ਆਪਣੇ ਆਪ ਨੂੰ ਬਚਾਉਣ ਲਈ ਤੇ ਪੰਜਾਬ ਦੇ ਗੁੰਡਿਆਂ ਨੂੰ ਬਚਾਉਣ ਲਈ ਧਰਨੇ ਸੁਖਬੀਰ ਸਿੰਘ ਬਾਦਲ ਲਾ ਰਿਹਾ, ਇਹਦਾ ਕੋਈ ਪੰਜਾਬ ਤੇ ਅਸਰ ਨਹੀਂ।